ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਣਯੋਗ ਰਾਣਾ ਗੁਰਜੀਤ ਸਿੰਘ ਐਮਐਲਏ ਕਪੂਰਥਲਾ ਜੀ ਨੇ ਆਪਣੇ ਨਿੱਜੀ ਸ- ਦਸਵੰਧ ਵਿੱਚੋਂ ਜਿਹੜੇ ਸਫਾਈ ਕਰਮਚਾਰੀ ਰੱਖੇ ਹੋਏ ਹਨ, ਉਹਨਾਂ ਦੁਆਰਾ ਅਸੀਂ ਰੋਜ਼ ਸ਼ਹਿਰ ਦੇ ਵੱਖ-ਵੱਖ ਵਾਰਡਾਂ ਵਿੱਚ, ਵੱਖ-ਵੱਖ ਮੁਹੱਲਿਆਂ ਵਿੱਚ ਸਫਾਈ ਕਰਾਉਂਦੇ ਹਾਂ। ਅੱਜ ਤੁਸੀਂ ਦੇਖ ਸਕਦੇ ਹੋ, ਅੱਜ ਮਾਰਫੈਡ ਜਿਹੜੀ ਰੋਡ ਹੈ, ਇਹਦੀ ਸਾਰੀ ਪਿਛਲੇ ਦਿਨ ਬਰਸਾਤਾਂ ਹੋਣ ਕਰਕੇ ਬਹੁਤ ਘਾਹ ਬੂਟੀ ਹੋ ਗਈ ਸੀ, ਬਹੁਤ ਜ਼ਿਆਦਾ ਗੰਦ ਪੈ ਗਿਆ ਸੀ, ਜਿਹਦੀ ਸਫਾਈ ਅਸੀਂ ਕਰਾ ਰਹੇ ਹਾਂ। ਸੋ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ, ਮੁਹੱਲਾ ਨਿਵਾਸੀਆਂ ਵੱਲੋਂ ਮਾਣਯੋਗ ਰਾਣਾ ਗੁਰਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਔਰ ਪ੍ਰਮਾਤਮਾ ਇਸੇ ਤਰ੍ਹਾਂ ਉਹਨਾਂ ਦੀ ਨੇਕ ਕਮਾਈ ਵਿੱਚ ਜਿਹੜਾ ਵਾਧਾ ਪਾਵੇ, ਉਹਨਾਂ ਨੂੰ ਤੰਦਰੁਸਤੀ ਦੇਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਜੋਤ ਹੈ ਜੀ। ਮੈਂ ਤਾਂ ਕਰਨ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਵਾਂ, ਜੋ ਟਾਈਮ ਟਾਈਮ ਹਰ ਹਮੇਸ਼ਾ ਸਫਾਈ ਕਰਾਉਂਦੇ ਆ। ਜਦੋਂ ਮੀਂਹ ਪੈ ਜਾਂਦਾ, ਕਿੰਨਾ ਘਾਹ ਉੱਗਦਾ ਵਾ, ਕਿੰਨੀ ਮਿੱਟੀ ਆਉਂਦੀ ਆ। ਜੋ ਗੋਪਾਲ ਪਾਰਕ ਦੀ ਜਿੰਨੀ ਸੜਕ ਹੈਗੀ, ਦੇਖੋ ਸਾਰੀ ਮਿੱਟੀ ਨਾਲ ਭਰੀ ਹੋਈ ਆ। ਤੋ ਟਾਈਮ ਟਾਈਮ ਸਫਾਈ ਕਰਾਉਂਦੇ ਆ ਤੇ ਮੈਂ ਰਾਣਾ ਜੀ ਦਾ, ਰਾਣਾ ਗੁਰਜੀਤ ਸਿੰਘ ਜੀ ਦਾ ਵੀ ਧੰਨਵਾਦ ਕਰਦਾ ਵਾਂ, ਜੋ ਆਪਣੇ ਨਿੱਜੀ ਖਰਚਿਆਂ ਦੇ ਵਿੱਚੋਂ ਜੋ ਹਰ ਹਮੇਸ਼ਾ ਸਫਾਈ ਕਰਾਉਂਦੇ ਆ, ਤੇ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਉਹਨਾਂ ਦਾ।
ਮੇਰਾ ਨਾਮ ਅਨਿਲ ਮਹਿਰਾ ਹੈ ਜੀ। ਮੈਂ ਗ੍ਰੀਨ ਐਵਨਿਊ ਪੀਐਨਟੀ ਕਲੋਨੀ 'ਚ ਰਹਿਣ ਵਾਲਾ ਔਰ ਸਾਡਾ ਵਾਰਡ ਨੰਬਰ ਤੀਹ ਹੈ ਜੀ। ਸਾਡੇ ਜਿਹੜੇ ਕੌਂਸਲਰ ਨੇ ਕਰਨ ਮਹਾਜਨ ਜੀ, ਅ, ਇਹਨਾਂ ਵੱਲੋਂ ਅ, ਹਰ ਦੋ ਚਾਰ ਦਿਨਾਂ ਬਾਅਦ ਉਪਰਾਲਾ ਕੀਤਾ ਜਾਂਦਾ, ਇੱਥੋਂ ਦੀ ਸਫਾਈ ਕਰਾਈ ਜਾਂਦੀ ਹੈ। ਔਰ ਰਾਣਾ ਗੁਰਜੀਤ ਜੀ ਸਾਡੇ ਜਿਹੜੇ ਐਮਐਲਏ ਨੇ ਕਪੂਰਥਲਾ ਦੇ, ਉਹ ਆਪਣੇ ਨਿੱਜੀ ਸੰਬੰਧ ਤੋਂ ਇੱਥੇ ਅ, ਸਫਾਈ ਕਰਵਾਉਂਦੇ ਨੇ ਔਰ ਉਹਨਾਂ ਦਾ ਉਪਰਾਲਾ ਹੀ ਹੈ ਜੀ ਇਹ, ਜੋ ਇੱਥੇ ਕਪੂਰਥਲਾ ਸ਼ਹਿਰ ਸਫਾਈ ਅ, ਅਭਿਆਨ ਚੱਲਦਾ ਰਹਿੰਦਾ ਹੈ। ਔਰ ਰਾਣਾ ਜੀ ਦੇ ਹੋਣ ਕਾਰਨ ਹੀ ਕਪੂਰਥਲਾ ਸ਼ਹਿਰ 'ਚ ਇਸ ਵੇਲੇ ਸਫਾਈ ਹੈ। ਉਹਨਾਂ ਦੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਅ, ਨਾਲ ਕਰਨ ਮਹਾਜਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਦਿਨ ਰਾਤ ਮਿਹਨਤ ਕਰਦੇ ਆ। ਇਹਨਾਂ ਦੇ ਸਦਕੇ ਹੀ ਸਾਡੇ ਵਾਰਡ 'ਚ ਇੰਨੀ ਸਫਾਈ ਔਰ ਹਰ ਪਾਸੇ ਕਲੀਨਿੰਗ ਦਿਖਦੀ ਹੈ ਸਾਨੂੰ। ਬਹੁਤ ਬਹੁਤ ਧੰਨਵਾਦ।